ਇਹ ਕੰਪਨੀ ਬਾਗ ਜੋ ਆਪਾਂ ਗੱਲ ਚੁੱਕੀ ਸੀ ਮੰਗ ਸਿੱਖ ਕੌਮ ਦੇ ਮਹਾਨ ਜਰਨੈਲ ਸ਼ੇਰੇ ਪੰਜਾਬ ਜੀ ਦੀ, ਔਰ ਇਹ ਸਾਫ ਸਫਾਈ ਦਾ ਕੰਮ ਜਿਹੜਾ ਵਾ ਇਹ ਸ਼ੁਰੂ ਹੋ ਗਿਆ ਵਾ ਇੱਥੇ। ਤੇ ਇਹ ਆਲੇ ਦੁਆਲੇ ਤੁਸੀਂ ਦੇਖ ਲਓ, ਸਾਫ ਸਫਾਈ ਜਿਹੜੀ ਵਧੀਆ ਹੋ ਗਈ ਆ, ਔਰ ਉੱਪਰ ਵੀ ਜਿਹੜਾ ਕੰਮ ਚੱਲ ਰਿਹਾ। ਇੱਥੇ ਐਮਪੀ ਸਾਹਿਬ ਆਏ ਸੀ, ਔਜਲਾ ਸਾਹਿਬ, ਔਰ ਮੈਂ ਤੁਹਾਨੂੰ ਅੱਗੇ ਵੀ ਦਿਖਾ ਦਿੰਦਾ, ਆਜੋ। ਇੱਥੇ ਜਿਹੜੀ ਸਾਫ ਸਫਾਈ ਤੇ ਬੜੇ ਵਧੀਆ ਤਰੀਕੇ ਨਾਲ ਕਰਤੀ ਪ੍ਰਸ਼ਾਸਨ ਨੇ, ਉਹਦਾ ਧੰਨਵਾਦ ਆ। ਪਰ ਜਿਹੜਾ ਆਲੇ ਦੁਆਲੇ ਮੁਰੰਮਤ ਦਾ ਕੰਮ ਹੈ, ਉਹ ਵੀ ਅਸੀਂ ਮਾਣਯੋਗ ਐਮਪੀ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਉਹ ਵੀ ਕਰਾ ਦੇਣ ਜਿਹੜਾ, ਤੇ ਦੇਖਦੇ ਹਾਂ ਕੋਈ ਕਰਮਚਾਰੀ। ਦੋਸਤੋ ਦੋਸਤੋ ਆਪਾਂ ਜੋ ਯਾਦਗਾਰ ਪਿੱਛੇ ਦੇਖ ਰਹੇ ਹਾਂ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਹੈ, ਤੇ ਇਹ ਵਿਰਾਸਤ ਜਿਹੜੀ ਸਾਂਭਣੀ ਬੜੀ ਜ਼ਰੂਰੀ ਸੀ। ਕੰਪਨੀ ਬਾਗ ਅੰਮ੍ਰਿਤਸਰ ਵਿੱਚ ਜਿਹੜੀ ਯਾਦਗਾਰ ਹੈ ਡਿੱਗਣ ਦੀ ਕਗਾਰ ਤੇ ਸੀ, ਤੇ ਇਹ ਜਿਹੜੀ ਆਪਾਂ ਜਦੋਂ ਮੀਡੀਆ 'ਚ ਗੱਲ ਲਿਆਂਦੀ ਔਰ ਫਿਰ ਗੁਰੂ ਨਗਰੀ ਦੇ ਐਮਪੀ ਸਾਹਿਬ ਨੂੰ ਇੱਥੇ ਲਿਆਂਦਾ, ਔਜਲਾ ਸਾਹਿਬ ਨੂੰ, ਔਰ ਇੱਥੇ ਲਿਆ ਕੇ ਵਿਖਾਇਆ ਕਿ ਹਾਲਾਤ ਇੱਥੋਂ ਦੇ ਕਿੱਦਾਂ ਦੇ ਸੀ। ਪਰ ਹੁਣ ਪ੍ਰਸ਼ਾਸਨ ਨੇ ਜਿਹੜਾ ਇੱਥੇ ਤੇ ਆਪਣੇ ਕਰਮਚਾਰੀ ਭੇਜਤੇ ਆ ਕਿ ਯਾਦਗਾਰ ਦੀ ਮੁਰੰਮਤ ਕਰਾਓ, ਜੋ ਵੀ ਹੋਣ ਵਾਲਾ ਉਹਦਾ ਕਰਾਓ। ਔਰ ਸਭ ਤੋਂ ਵੱਡੀ ਗੱਲ ਕਿ ਸਾਫ਼ ਸਫਾਈ ਦਾ ਬੜਾ ਬੁਰਾ ਹਾਲ ਸੀ, ਉਹ ਸਾਫ਼ ਸਫਾਈ ਜਿਹੜੀ ਆਲੇ ਦੁਆਲੇ ਮੈਂ ਤੁਹਾਨੂੰ ਦਿਖਾ ਦਿੰਦਾ, ਉਹ ਸਾਰੇ ਕਰਾਤੀ ਆ, ਔਰ ਇੱਧਰ ਵੀ ਦਿਖਾ ਦਿੰਦਾ, ਸਾਫ਼ ਸਫਾਈ ਸਾਰੇ ਬੰਨੇ ਕਰਵਾਤੀ ਆ। ਪ੍ਰਸ਼ਾਸਨ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜਿਹੜਾ ਚੰਗਾ ਕੰਮ ਕੀਤਾ। ਔਰ ਦੇਰ ਆਈ ਦਰੁਸਤ ਆਈ, ਕਹਿੰਦੇ ਜਿਹੜਾ ਕੰਮ ਜਦੋਂ ਹੋ ਜੇ ਉਦੋਂ ਹੀ ਵਧੀਆ ਗੱਲ ਹੁੰਦੀ। ਸਭ ਤੋਂ ਵੱਡਾ ਯੋਗਦਾਨ ਇਸ ਕੰਮ ਦੇ ਵਿੱਚ ਰਿਹਾ ਅੰਮ੍ਰਿਤਸਰ ਦੇ ਮੀਡੀਆ ਦਾ, ਜਿਹੜੇ ਮੀਡੀਆ ਨੇ ਸਾਡਾ ਸਾਥ ਦਿੱਤਾ ਔਰ ਇੱਥੋਂ ਦੀਆਂ ਖਬਰਾਂ ਵਿਖਾਈਆਂ, ਹੱਕ ਸੱਚ ਦੀਆਂ ਖਬਰਾਂ ਵਿਖਾਈਆਂ। ਉਹਨਾਂ ਚੈਨਲਾਂ ਦਾ ਮੈਂ ਨਾਂ ਲੈ ਕੇ ਵੀ ਧੰਨਵਾਦ ਕਰੂੰਗਾ, ਔਰ ਜਿਨ੍ਹਾਂ ਨੇ ਨਹੀਂ ਵਿਖਾਈਆਂ ਉਹਨਾਂ ਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰੂੰਗਾ ਵੀ ਜਿਹੜੇ ਹੱਕ ਸੱਚ ਦੀ ਆਵਾਜ਼ ਨੂੰ ਦੱਬਦੇ ਆ। ਤੇ ਮੈਂ ਭਰਾਓ ਇਹ ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਇਹ ਕੰਮ ਸੀ ਨਾ, ਇਹ ਮੇਰਾ ਨਹੀਂ ਸੀ, ਇਹ ਹਰ ਇੱਕ ਉਸ ਸਿੱਖ ਦਾ ਸੀਗਾ ਜਿਹੜਾ ਸਾਡਾ ਫਰਜ਼ ਬਣਦਾ ਸੀ। ਅਸੀਂ ਅੱਖਾਂ ਬੰਦ ਕਰਕੇ ਲੰਘ ਜਾਂਦੇ ਸੀ, ਪਰ ਅੱਜ ਜਦੋਂ ਪ੍ਰਸ਼ਾਸਨ ਤੱਕ ਗੱਲ ਪਹੁੰਚੀ, ਗੁਰੂ ਨਗਰੀ ਦੇ ਐਮਪੀ ਸਾਹਿਬ ਨੂੰ ਇੱਥੇ ਲੈ ਕੇ ਆਏ, ਇੱਥੋਂ ਦੇ ਹਾਲਾਤ ਵਿਖਾਏ, ਤੇ ਅੱਜ ਇੱਥੇ ਸਾਫ਼ ਸਫਾਈ ਵੀ ਹੋ ਗਈ ਆ, ਤੇ ਇੱਥੇ ਜਿਹੜੇ ਨਸ਼ੇੜੀ ਬਹਿੰਦੇ ਸੀ ਉਹ ਵੀ ਨਹੀਂ ਹੁਣ ਆਉਂਦੇ, ਕਿਉਂਕਿ ਜਦੋਂ ਮੀਡੀਆ 'ਚ ਗੱਲ ਆਉਂਦੀ ਆ, ਮੀਡੀਆ ਇੱਕ ਬਹੁਤ ਵੱਡਾ ਜ਼ਰੀਆ ਵਾ, ਤੇ ਮੀਡੀਆ ਲੋਕਾਂ ਨੂੰ ਅਵੇਅਰ ਵੀ ਕਰਦਾ ਔਰ ਸਿੱਖਿਆ ਵੀ ਦਿੰਦਾ। ਤੇ ਇਹ ਸਾਰਾ ਜਿਹੜਾ ਤੁਸੀਂ ਕੰਮ ਵੇਖ ਰਹੇ ਹੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਵਿਰਾਸਤ ਦੇ ਆਲੇ ਦੁਆਲੇ, ਉਹ ਪ੍ਰਸ਼ਾਸਨ ਦੇ ਅਧਿਕਾਰੀ ਤੁਸੀਂ ਪਿੱਛੇ ਦੇਖ ਰਹੇ ਹੋ ਮੇਰੇ, ਥੋੜ੍ਹਾ ਅੱਗੇ ਆ ਕੇ ਮੈਂ ਦਿਖਾ ਦਿੰਦਾ ਤੁਹਾਨੂੰ। ਔਰ ਇਹ ਸਾਰਾ ਹੀ ਕੰਮ ਉਹ ਮਿੰਤੀ ਕਰ ਰਹੇ ਆ ਜਿੱਥੇ ਜਿੱਥੇ ਕੀ ਕੀ ਹੋਣ ਵਾਲਾ ਵਾ, ਔਰ ਪ੍ਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਡੀਸੀ ਸਾਹਿਬ ਦਾ ਧੰਨਵਾਦ, ਕਾਰਪੋਰੇਸ਼ਨ ਦੇ ਕਮਿਸ਼ਨਰ ਦਾ ਧੰਨਵਾਦ, ਔਰ ਖਾਸ ਕਰਕੇ ਗੁਰੂ ਨਗਰੀ ਦੇ ਐਮਪੀ ਗੁਰਜੀਤ ਸਿੰਘ ਔਜਲਾ ਦਾ ਧੰਨਵਾਦ, ਜਿਹੜਾ ਸਾਡੀ ਇੱਕ ਗੱਲ ਤੇ ਇੱਥੇ ਆ ਗਏ ਤੇ ਇੱਥੇ ਵਿਜ਼ਿਟ ਕਰਕੇ ਸਾਡੇ ਨਾਲ ਉਹਨਾਂ ਨੇ ਜਿਹੜਾ ਇੱਥੋਂ ਦਾ ਜਾਇਜ਼ਾ ਲਿਆ ਤੇ ਉਹਨਾਂ ਨੂੰ ਵੀ ਲੱਗਾ ਵੀ ਵਾਕਿਆ ਹੀ ਇਹ ਕੰਮ ਹੋਣ ਵਾਲਾ ਵਾ ਔਰ ਜਿਹੜਾ ਇਹ ਕੰਮ ਵਾਕਿਆ ਹੀ ਸ਼ੁਰੂ ਵੀ ਹੋ ਗਿਆ। ਔਰ ਮੀਡੀਆ ਦਾ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿੰਨੇ ਲਫ਼ਜ਼ਾਂ ਨਾਲ ਮੈਂ ਕਹਿ ਦਾਂ ਉਨੇ ਹੀ ਥੋੜ੍ਹੇ ਨੇ। ਪਰਮਾਤਮਾ ਸਾਡੇ ਪੰਜਾਬ ਦੇ ਔਰ ਅੰਮ੍ਰਿਤਸਰ ਦੇ ਉਸ ਮੀਡੀਆ ਪੱਤਰਕਾਰਾਂ ਨੂੰ ਜਿਹੜੇ ਸੱਚ ਦੀ ਆਵਾਜ਼ ਉਠਾਉਂਦੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।